ਕਿ ਨੇੜੇ ਲੋਕ ਭਾਵੇਂ ਬਹੁਤ ਸਾਰੇ, ਦਿਲ ਦੀ ਗੱਲ ਨਾ ਕਹਿ ਸਕਿਆ ਮੈਂ। ਉੱਤੋਂ ਹੱਸਿਆ ਬਹੁਤ ਵਾਰੀ, ਪਰ ਅੰਦਰੋਂ ਖੁਸ਼ ਨਾ ਰਹਿ ਸਕਿਆ ਮੈਂ। ਕੁਝ ਫਿਕਰਾਂ ਐਸੀਆਂ ਪਾਲੀਆਂ ਨੇ, ਜਿਨ੍ਹਾਂ ਦੇ ਹੱਲ ਲੱਭਣੇ ਔਖੇ ਸੀ। ਬਣ ਫਿਕਰਾ ਕਿਵੇਂ ਝੱਲ ਲੈਂਦਾ ਮੈਂ, ਖੜ੍ਹੇ ਪੈਰ ਪੈਰ ਤੇ ਧੋਖੇ ਸੀ। ਜੋ ਸੋਚਿਆ ਨਹੀਂ ਸੀ ਭਾਵੇਂ ਉਹ ਵੀ ਪਾ ਲਿਆ, ਜੋ ਸੋਚਿਆ ਨਹੀਂ ਭਾਵੇਂ ਉਹ ਵੀ ਪਾ ਲਿਆ, ਪਰ ਪਤਾ ਨਹੀਂ ਕਿੱਥੇ ਸਕੂਨ ਗਵਾ ਲਿਆ। ਕਰ ਮਿਹਨਤਾਂ ਨਾਲ ਜੋ ਖੱਟਿਆ ਰਾਬਤਾ, ਹੁਣ ਉਹ ਬੋਝ ਜਿਹਾ ਪਾਉਂਦਾ ਏ। ਕਹਿਣ ਨੂੰ ਭਾਵੇਂ ਬਹੁਤੇ ਵੱਡੇ ਸ਼ਹਿਰ 'ਚ ਰਹਿਨਾ ਮੈਂ, ਪਰ ਇਹੀ ਵੱਡਾ ਸ਼ਹਿਰ ਕਦੇ ਕਦੇ ਖਾਣ ਨੂੰ ਆਉਂਦਾ ਏ। ਮੈਨੂੰ ਮਿਲ ਕੇ ਤੇਰਾ ਜਿੰਨਾ ਮਾੜਾ ਹੋਇਆ, ਮੈਨੂੰ ਮਿਲ ਕੇ ਜਿੰਨਾ ਤੇਰਾ ਮਾੜਾ ਹੋਇਆ, ਤੇਰਾ ਪਹਿਲਾਂ ਐਸਾ ਹਾਲ ਨਹੀਂ ਸੀ। ਜੋ ਹੋਇਆ ਮਜਬੂਰੀ ਕਹਿ ਲੈ, ਮੇਰੀ ਕੋਈ ਚਾਲ ਨਹੀਂ ਸੀ। ਨਾ ਮੁਹੱਬਤ ਤੇ ਨਾ ਸ਼ੱਕ ਕਰੀਂ, ਤੈਨੂੰ ਦੱਸੇ ਸੁਪਨੇ ਝੂਠੇ ਹੋ ਸਕਦੇ। ਤੈਨੂੰ ਆਖਰੀ ਵਾਰ ਮਿਲਣਾ ਚਾਹੁੰਦਾ, ਦੱਸ ਜਗ੍ਹਾ ਜਿੱਥੇ ਅਸੀਂ ਆਈਏ, ਤੈਨੂੰ ਮੈਂ ਮਿਲਣਾ ਚਾਹੁੰਦਾ। ਦੋਸਤੋ, ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਰਕੇ ਜ਼ਰੂਰ ਦੱਸਿਓ। ਜੇ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।